ਪਿੱਛੇ ਜਿਹੇ ਹਰਿਆਣਾ ਸਰਕਾਰ ਨੇ ਕਾਨੂੰਨ ਵਿੱਚ ਸੋਧ ਕਰਕੇ ਪੰਚਾਇਤੀ ਚੋਣਾਂ ਵਾਸਤੇ ਉਮੀਦਵਾਰਾਂ ਦੀ ਸਿੱਖਿਅਕ ਯੋਗਤਾ ਲਾਗੂ ਕਰਨ ਦਾ ਫੈਸਲਾ ਲਿਆ ਸੀ... ਇਸ ਫੈਸਲੇ ਤਹਿਤ ਆਮ ਵਰਗ ਦੇ ਲੋਕ ਚੋਣਾਂ ਲੜਨ ਵਾਸਤੇ ਘੱਟੋ-ਘੱਟ ਦਸਵੀਂ ਪਾਸ ਹੋਣੇ ਚਾਹੀਦੇ ਨੇ... ਇਸੇ ਤਰ੍ਹਾਂ ਔਰਤਾਂ ਅਤੇ ਸ਼ਡਿਊਲ ਕਾਸਟ ਉਮੀਦਵਾਰਾਂ ਵਾਸਤੇ ਘੱਟੋ-ਘੱਟ ਯੋਗਤਾ ਅੱਠਵੀਂ ਪਾਸ ਰੱਖੀ ਗਈ ਸੀ... ਜਿਹੜੀਆਂ ਔਰਤਾਂ ਸ਼ਡਿਊਲ ਕਾਸਟ ਕੈਟਾਗਰੀ ਵਿੱਚ ਆਉਂਦੀਆਂ ਨੇ, ਉਹਨਾਂ ਵਾਸਤੇ ਘੱਟੋ-ਘੱਟ ਯੋਗਤਾ ਪੰਜਵੀਂ ਕਲਾਸ ਰੱਖੀ ਗਈ ਸੀ... ਇਸ ਫੈਸਲੇ ਖਿਲਾਫ ਕੁਝ ਲੋਕਾਂ ਨੇ ਸੁਪਰੀਮ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ... ਸੋਮਵਾਰ ਨੂੰ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਉਹ ਹਰਿਆਣਾ ਸਰਕਾਰ ਦੇ ਇਸ ਫੈਸਲੇ ਨਾਲ ਸਹਿਮਤ ਨਹੀਂ ਨੇ, ਕਿਉਂਕਿ ਇਸ ਤਹਿਤ ਕਰੀਬ ਪੰਜਾਹ ਫੀਸਦੀ ਉਮੀਦਵਾਰ ਚੋਣ ਮੈਦਾਨ ਵਿੱਚੋਂ ਬਾਹਰ ਹੋ ਜਾਣਗੇ, ਉਹ ਚੋਣ ਨਹੀਂ ਲੜ ਸਕਣਗੇ... ਉੱਚ ਅਦਾਲਤ ਨੇ ਹਰਿਆਣਾ ਸਰਕਾਰ ਨੂੰ ਇਹ ਸੁਝਾਅ ਦਿੱਤਾ ਹੈ ਕਿ ਉਹ ਚੋਣਾਂ ਨੂੰ, ਪੰਚਾਇਤ ਚੋਣਾਂ ਨੂੰ ਥੋੜਾ ਅਗਾਂਹ ਪਾ ਦੇਣ, ਤਾਂ ਕਿ ਇਸ ਉੱਪਰ ਚੰਗੀ ਤਰ੍ਹਾਂ ਬਹਿਸ ਹੋ ਸਕੇ... ਮੇਰਾ ਖਿਆਲ ਹੈ ਕਿ ਸੁਪਰੀਮ ਕੋਰਟ ਨੇ ਬਿਲਕੁਲ ਸਹੀ ਫਰਮਾਇਆ ਹੈ ਕਿ ਜੇ ਆਜ਼ਾਦੀ ਦੇ ਅਠਾਹਠ ਸਾਲ ਬਾਅਦ ਅਸੀਂ ਅਨਪੜ੍ਹਤਾ ਨੂੰ ਖਤਮ ਨਹੀਂ ਕਰ ਸਕੇ, ਤਾਂ ਫਿਰ ਇਸ ਤਰ੍ਹਾਂ ਦੀਆਂ ਪਾਬੰਦੀਆਂ ਕਿਉਂ ਲਾਈਆਂ ਜਾ ਰਹੀਆਂ ਨੇ... ਸਾਰੀਆਂ ਰਾਜ ਸਰਕਾਰਾਂ ਨੂੰ ਇਹ ਚਾਹੀਦਾ ਹੈ ਕਿ ਜਿੰਨਾ ਚਿਰ ਤੱਕ ਮੁਲਕ ਦਾ ਕਰੀਬ ਅੱਸੀ ਤੋਂ ਪਚਾਸੀ ਫੀਸਦੀ ਹਿੱਸਾ ਘੱਟੋ-ਘੱਟ ਦਸਵੀਂ ਪਾਸ ਨਹੀਂ ਕਰਦਾ, ਉਦੋਂ ਤੱਕ ਇਹੋ ਜਿਹੀਆਂ ਪਾਬੰਦੀਆਂ ਚੋਣਾਂ ਦੇ ਉਮੀਦਵਾਰਾਂ ਉੱਪਰ ਨਹੀਂ ਲਾਉਣੀਆਂ ਚਾਹੀਦੀਆਂ... ਵੈਸੇ ਵੀ ਪੰਚਾਇਤ ਚੋਣਾਂ ਦੀ ਬਜਾਏ ਜਦੋਂ ਵੀ ਇਹੋ ਜਿਹੀਆਂ ਸਿੱਖਿਅਕ ਯੋਗਤਾਵਾਂ ਬਾਰੇ ਕੋਈ ਫੈਸਲਾ ਕੀਤਾ ਜਾਵੇ, ਤਾਂ ਉਹ ਪਹਿਲੋਂ ਲੋਕ ਸਭਾ ਅਤੇ ਵਿਧਾਨ ਸਭਾ ਚੋਣਾਂ ਤੋਂ ਸ਼ੁਰੂ ਕਰਨਾ ਚਾਹੀਦਾ ਹੈ... ਚੋਣ ਉਮੀਦਵਾਰਾਂ ਵਾਸਤੇ ਸਿੱਖਿਅਕ ਯੋਗਤਾ ਹੋਣੀ ਚਾਹੀਦੀ ਹੈ, ਪਰ ਸ਼ਾਇਦ ਹਾਲੀ ਇਹ ਵਾਸ ਇਹਦੇ ਵਾਸਤੇ ਹਾਲੀ ਸਮਾਂ ਨਹੀਂ ਆਇਆ... ਇਸ ਮਸਲੇ ਉੱਪਰ ਇੱਕ ਰਾਸ਼ਟਰੀ ਪੱਧਰ ਤੇ ਬਹਿਸ ਦੀ ਅਤੇ ਵਿਚਾਰ ਵਟਾਂਦਰੇ ਦੀ ਸਖਤ ਲੋੜ ਹੈ...